ਦੇਖੋ, ਭਾਖੜਾ ਬਿਆਸ ਜਿਹੜਾ ਦਰਿਆ ਹੈ,
ਪੰਡੋਹ।
ਇਹ ਪੰਡੋਹ ਵਿਖੇ ਅਸੀਂ ਖੜੇ ਆ ਤੇ ਉੱਥੇ ਦੇਖੋ ਸਾਹਮਣੇ ਕਿਵੇਂ ਪਾਣੀ ਉੱਡਦਾ ਆ ਰਿਹਾ।
ਪੰਡੋਹ ਡੈਮ।
ਇਹ ਡੈਮ ਦਾ ਪਾਣੀ ਹੈ। ਇਹ ਭਾਖੜਾ ਮੈਨੇਜਮੈਂਟ ਇੱਥੇ ਤੱਕ ਹੀ ਫੈਲੀ ਹੋਈ ਹੈ। ਪਾਣੀ ਵੱਧ ਰਿਹਾ, ਦੇਖੋ ਕਿਵੇਂ। ਇਹ ਹੁਣੇ ਪਾਣੀ ਛੱਡਿਆ ਇਹਨਾਂ ਨੇ।
ਵੱਧ ਗਿਆ ਬਾਈ, ਜ਼ਿਆਦੇ ਹੋ ਗਿਆ ਹਨਾ।
ਇਸ ਤਰ੍ਹਾਂ ਹੀ ਆ, ਤਾਂ ਹੀ ਤਾਂ ਲੋਕ ਕਹਿੰਦੇ ਆ ਵੀ ਆਪਾਂ ਸੈਲਫੀ ਖਿੱਚਣ ਵਾਸਤੇ ਅ, ਨਦੀ ਵਿੱਚ ਨਾ ਜਾਈਏ। ਹੁਣ ਜੇ ਕੋਈ ਅੱਗੇ ਇੱਕ ਕਿਲੋਮੀਟਰ ਤੇ ਜਾਂ ਪੰਜ ਸੌ ਮੀਟਰ ਤੇ ਅੱਗੇ ਕੋਈ ਬੰਦਾ ਆਪਦੀ ਕੋਈ ਸੈਲਫੀ ਖਿੱਚ ਰਿਹਾ ਹੈ, ਉਹ ਦੇਖ ਜਿਵੇਂ ਬੰਦੇ ਫਿਰ ਵੀ ਰਹੇ ਨੇ ਸੈਲਫੀ ਖਿੱਚਣ ਵਾਲੇ, ਤੁਹਾਨੂੰ ਮੈਂ ਦਿਖਾ ਰਿਹਾ, ਆਹ ਦੇਖੋ। ਤੇ ਜੇ ਹੁਣ ਇਹ ਆਪਦਾ ਮੂੰਹ ਧਿਆਨ ਹੋ ਜਾਣ, ਧਿਆਨ ਨਾ ਦੇਣ, ਤਾਂ ਇਹ ਹਾਦਸਾ ਕਦੇ ਵੀ ਵਾਪਰ ਸਕਦਾ। ਆਹ ਦੇਖੋ, ਆਹ ਲੋਕ ਨਦੀ ਵਿੱਚ ਹਜੇ ਵੀ ਆਪਦੀਆਂ ਸੈਲਫੀਆਂ, ਫੋਟੋਆਂ ਖਿੱਚਣ ਦੇ ਲੱਗੇ ਹੋਏ ਨੇ ਤੇ ਸਾਡੇ ਵੇਂਹਦਿਆਂ ਵੇਂਹਦਿਆਂ ਹੀ ਦੇਖੋ ਵੀ ਡੈਮ ਦਾ ਪਾਣੀ ਉਹਨਾਂ ਨੇ ਛੱਡਤਾ। ਆਹ ਦੇਖੋ, ਡੈਮ ਦਾ ਪਾਣੀ ਵਧ ਹੀ ਰਿਹਾ ਤੇ ਨਦੀ ਦਾ ਵੀ ਜਿਹੜਾ ਪੱਧਰ ਆ, ਉਹ ਉੱਚਾ ਹੁੰਦਾ ਜਾ ਰਿਹਾ। ਆਹ ਦੇਖੋ ਕਿੰਨਾ ਉੱਚਾ ਹੋ ਗਿਆ ਹੁਣ।